ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤਾਂ ਦੋਸਤੋ, ਹੁਣ ਮਜ਼ਦੂਰਾਂ ਦੇ ਲਈ ਤੇ ਜਿਨ੍ਹਾਂ ਨੇ e shram card ਬਣਾਇਆ ਹੈ, ਉਹਨਾਂ ਦੇ ਲਈ ਖੁਸ਼ਖਬਰੀ ਆ ਚੁੱਕੀ ਹੈ। ਜੀ ਹਾਂ ਦੋਸਤੋ, e shram card ਤੇ ਹੁਣ ਜਿਹੜਾ ਭੱਤਾ ਹੈ ਉਹ ਆਉਣ ਲੱਗਾ ਹੈ। ਜੀ ਹਾਂ ਦੋਸਤੋ, ਖਾਤੇ ਦੇ ਵਿੱਚ ਜਿਹੜੇ ਪੈਸੇ ਨੇ ਉਹ ਪੈਣੇ ਸ਼ੁਰੂ ਹੋ ਚੁੱਕੇ ਨੇ ਤੇ ਕਿੰਨੇ ਕਿੰਨੇ ਪੈਸੇ ਸ਼ੁਰੂ ਹੋ ਚੁੱਕੇ ਨੇ, ਤੁਹਾਨੂੰ ਦੱਸ ਦਈਏ ਕਿ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਮੰਥਲੀ ਦਾ ਜਿਹੜਾ ਸ਼ੁਰੂ ਹੋ ਚੁੱਕਾ ਹੈ। ਤੁਸੀਂ ਚੈੱਕ ਕਿਵੇਂ ਕਰ ਸਕਦੇ ਹੋ? ਜਿਹੜੀ ਇਹ ਅਮਾਊਂਟ ਤੁਸੀਂ ਦੇਖ ਸਕਦੇ ਹੋ, ਅਮਾਊਂਟ 1000 ਰੁਪਏ ਦੀ ਜਿਹੜੀ ਆਈ ਹੋਈ ਹੈ, ਇਹ ਵੀ ਆਈ ਹੋਈ ਹੈ। ਤੇ ਨਾਲੇ ਤੁਹਾਨੂੰ ਦੱਸਾਂਗੇ ਕਿ ਇਹ ਕਾਰਡ ਜੇ ਤੁਸੀਂ ਬਣਵਾਉਣਾ ਹੈ, ਠੀਕ ਹੈ ਜੀ, ਤੁਸੀਂ ਕਿਵੇਂ ਬਣਵਾ ਸਕਦੇ ਹੋ। ਤੇ ਵੱਡੀ ਖਬਰ ਆਈ ਹੈ ਕਿ ਜੇ 1000 ਰੁਪਇਆ ਜਿਹੜੀ ਖੁਸ਼ਖਬਰੀ ਹੈ, ਉਹ ਜਿਨ੍ਹਾਂ ਨੇ e shram card ਬਣਵਾਉਣ ਵਾਸਤੇ ਦਿੱਤੇ ਸੀ ਤੇ ਜਿਨ੍ਹਾਂ ਦੇ ਬਣੇ ਹੋਏ ਨੇ, ਉਹਨਾਂ ਲਈ ਵੀ ਵੱਡੀ ਖਬਰ ਆਈ ਹੈ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਵੀ ਲਾਈਕ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਹਾਂਜੀ ਦੋਸਤੋ, ਤੁਹਾਨੂੰ ਦੱਸਦੇ ਹਾਂ, e shram card ਭੱਤਾ 2024, ਰੁਪਈਏ 1000 ਦਾ e shram card ਭੱਤਾ ਸ਼ੁਰੂ ਹੁੰਦਾ ਹੈ। ਇੱਥੇ ਜਾ ਕੇ ਕਰੋ ਚੈੱਕ। ਹੁਣ ਤੁਸੀਂ ਚੈੱਕ ਕਿੱਥੇ ਜਾ ਕੇ ਕਰ ਸਕਦੇ ਹੋ, ਇਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਸ ਨੂੰ e shram card ਦੇ ਬਾਰੇ ਨਹੀਂ ਪਤਾ ਤੇ ਉਸ ਨੂੰ ਮੈਂ ਦੱਸ ਦਵਾਂ ਕਿ ਇਹ ਹੈ ਇੱਕ ਮਜ਼ਦੂਰਾਂ ਦਾ ਕਾਰਡ ਬਣਦਾ ਹੈ, ਠੀਕ ਹੈ ਜੀ। ਉਦਾਹਰਨ ਦੇ ਰੂਪ 'ਚ ਤੁਹਾਨੂੰ ਦੱਸਦਾ ਕਿ ਜਿਵੇਂ ਕਿ ਕਰੋਨਾ ਕਾਲ ਆਇਆ ਸੀ, ਉਸ ਤੋਂ ਪਹਿਲਾਂ ਦੋਸਤੋ ਕੀ ਹੁੰਦਾ ਸੀ, ਭਾਰਤ ਸਰਕਾਰ ਨੇ ਇੱਕ ਮਜ਼ਦੂਰਾਂ ਦਾ ਕਾਰਡ e shram card ਬਣਾਉਣਾ ਸ਼ੁਰੂ ਕਰ ਦਿੱਤਾ ਸੀ, ਠੀਕ ਹੈ ਜੀ। ਪਰ ਕੀ ਗੱਲ ਹੋਈ, ਜਦੋਂ ਕਰੋਨਾ ਆਇਆ ਤਾਂ ਦੋਸਤੋ ਸਾਰੇ ਘਰੇ ਬਹਿ ਗਏ। ਲੋਕਾਂ ਦੀ ਮਦਦ ਕਰਨ ਦੇ ਲਈ ਸਰਕਾਰ ਨੇ ਚਾਹਿਆ ਕਿ ਸਾਰੇ ਲੋਕਾਂ ਦੇ ਖਾਤਿਆਂ ਦੇ ਵਿੱਚ ਪੈਸਾ ਪਾ ਦਿੱਤਾ ਜਾਵੇ, ਪਰ ਲੋਕਾਂ ਦਾ ਡਾਟਾ ਜਿਹੜਾ ਸਰਕਾਰ ਕੋਲ ਨਹੀਂ ਸੀ ਸਾਰਿਆਂ ਦਾ। ਜਿਵੇਂ ਹੀ ਸਰਕਾਰ ਕੋਲ ਕੁਝ ਕੁ ਸ਼ਰਮ ਕਾਰਡ ਬਣੇ ਹੋਏ ਸੀ, ਉਹਨਾਂ ਦਾ ਡਾਟਾ ਸੀ ਅਤੇ ਸ਼ਰਮ ਕਾਰਡ ਦਾ ਉਹਨਾਂ ਨੂੰ ਹੀ ਫਾਇਦਾ ਹੋਇਆ ਉਸ ਟਾਈਮ ਜਿਨ੍ਹਾਂ ਨੇ ਸ਼ਰਮ ਕਾਰਡ ਬਣਾਇਆ ਸੀ ਕਰੋਨਾ ਕਾਲ 'ਚ, ਜਦੋਂ ਸਰਕਾਰ ਨੇ ਪੈਸੇ ਪਾਉਣੇ ਸ਼ੁਰੂ ਕਰ ਦਿੱਤੇ। ਇਹ ਜਿਹੜਾ ਪੈਸਾ ਇਹ ਪੈਂਦਾ DBT, ਯਾਨੀ ਕਿ ਡਾਇਰੈਕਟ ਬੈਨੀਫਿਟ ਟ੍ਰਾਂਸਫਰ, ਯਾਨੀ ਕਿ ਜਿਹੜਾ ਵੀ ਆਧਾਰ ਕਾਰਡ ਉਹਦੇ ਖਾਤੇ ਨਾਲ ਲਿੰਕ ਹੁੰਦਾ ਹੈ, ਸਰਕਾਰ ਕੀ ਕਰਦੀ ਹੈ, ਆਧਾਰ ਕਾਰਡ ਜੇ ਕਿਸੇ ਸਕੀਮ ਨਾਲ ਜੁੜਿਆ ਹੈ ਤਾਂ ਉਸ ਸਕੀਮ ਦੇ ਨਾਲ ਜਿਹੜਾ ਆਧਾਰ ਕਾਰਡ ਜੁੜਿਆ ਹੈ ਅਤੇ ਆਧਾਰ ਕਾਰਡ ਦੇ ਨਾਲ ਜਿਹੜਾ ਖਾਤਾ ਲਿੰਕ ਹੈ, ਉਸ ਦੇ ਵਿੱਚ ਡਾਇਰੈਕਟ ਪੈਸੇ ਪਾ ਦਿੰਦੀ ਹੈ। ਇਸ ਤਰੀਕੇ ਨਾਲ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ ਸਰਕਾਰ ਦੇ ਵੱਲੋਂ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ, e shram card ਭੱਤਾ 2024, ਭਾਰਤ ਵਿੱਚ ਰਹਿ ਰਹੇ ਅਸੰਗਠਿਤ ਖੇਤਰਾਂ ਦੇ ਕਾਮਿਆਂ ਦੇ ਲਈ ਕੇਂਦਰ ਸਰਕਾਰ ਦੁਆਰਾ e shram card ਯੋਜਨਾ ਚਲਾਈ ਜਾ ਰਹੀ ਹੈ, ਜਿਸ ਰਾਹੀਂ ਸਾਰੇ ਰਜਿਸਟਰ ਕਾਮਿਆਂ ਨੂੰ ਜਲਦ ਹੀ ਰੁਪਈਏ 1000 ਦੀ ਭੱਤੇ ਦੀ ਸਕੀਮ ਸ਼ੁਰੂ ਰਕਮ ਮਿਲੇਗੀ, ਜਿਹੜੀ ਕਿ 1000 ਰੁਪਏ ਦੀ ਰਕਮ ਹੈ ਜਿਹੜੀ ਉਹ ਮਿਲੇਗੀ ਜਲਦ ਹੀ। ਜੇਕਰ ਤੁਸੀਂ ਵੀ ਵਰਕਰ ਹੋ ਅਤੇ e shram card ਸਕੀਮ ਦੇ ਅਧੀਨ ਲਾਭ ਲੈਣਾ ਚਾਹੁੰਦੇ ਹੋ, ਤਾਂ ਇਸ ਲਈ ਤੁਹਾਨੂੰ ਸਾਰਿਆਂ ਨੂੰ ਇਸ ਯੋਜਨਾ ਦੇ ਤਹਿਤ ਪਹਿਲਾਂ ਰਜਿਸਟਰ ਕਰਨਾ ਹੋਵੇਗਾ, ਜਿਸ ਤੋਂ ਬਾਅਦ ਤੁਹਾਨੂੰ ਇਸ ਦਾ ਲਾਭ ਮਿਲਣਾ ਸ਼ੁਰੂ ਹੋ ਜਾਏਗਾ। ਰਜਿਸਟਰ ਮੰਨ ਲਏ ਜਿਹੜਾ e shram card ਹੈ, ਇਸ ਦੀ ਵੈਬਸਾਈਟ 'ਤੇ ਜਾ ਕੇ, ਠੀਕ ਹੈ ਜੀ, ਵੈਬਸਾਈਟ 'ਤੇ ਜਾ ਕੇ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰਨਾ ਹੈ ਅਤੇ ਉਸ 'ਤੇ ਦੋਸਤੋ ਆਪਣਾ ਕਾਰਡ ਹੈ ਜਿਹੜਾ ਉਹ ਜਨਰੇਟ ਕਰ ਲੈਣਾ, ਜਿਸ ਦੇ ਵਿੱਚ ਤੁਹਾਡਾ ਨਾਮ, ਪਤਾ ਸਭ ਕੁਛ ਹੋ ਜਾਵੇਗਾ। ਅੱਗੇ ਤੁਹਾਨੂੰ ਦੱਸ ਦਈਏ ਕਿ ਇਸ ਯੋਜਨਾ ਕੇਂਦਰ ਇਹ ਜਿਹੜੀ ਯੋਜਨਾ ਹੈ, ਕੇਂਦਰ ਸਰਕਾਰ ਵੱਲੋਂ ਭਾਰਤ ਦੇ ਵਿੱਚ ਰਹਿ ਰਹੇ ਅਸੰਗਠਿਤ ਖੇਤਰਾਂ ਦੇ ਮਜ਼ਦੂਰਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨ ਦੇ ਲਈ ਚਲਾਈ ਸੀ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਜਿਹੜਾ ਗਰੀਬ ਲੋਕਾਂ ਦਾ ਡਾਟਾ, ਜਿਹੜੇ ਕਿ ਮਜ਼ਦੂਰ ਲੋਕ ਨੇ, ਕੰਸਟਰਕਸ਼ਨ ਵਰਕਰ ਨੇ, ਕਿਸੇ ਦਾ ਕੋਈ ਪਤਾ ਨਹੀਂ ਕਦੋਂ ਕਿਹੜਾ ਕੰਮ ਕਰ ਲਿਆ, ਕਦੇ ਸਬਜ਼ੀ ਵੇਚ ਲਈ, ਕਦੇ ਦੁੱਧ ਵੇਚ ਲਿਆ, ਕਦੇ ਕੀ ਕਰ ਲਿਆ, ਕਦੇ ਕੀ ਕਰ ਲਿਆ, ਦਿਹਾੜੀ ਦੱਪਾ ਕਰ ਲਿਆ। ਉਹਨਾਂ ਦੇ ਲਈ ਇਹ ਕਾਰਡ ਹੈ ਜਿਨ੍ਹਾਂ ਦਾ ਕੋਈ ਪੱਕਾ ਠਿਕਾਣਾ ਨਹੀਂ ਹੈ ਕਿ ਇਹ ਪੱਕਾ ਹੀ ਇਹ ਕੰਮ ਕਰਦਾ ਹੈ। ਜਿਹੜੇ ਕਿ ਟੁੱਟ ਭੱਜਵੇਂ ਕੰਮ ਕਰਦੇ ਨੇ, ਉਹਨਾਂ ਦੇ ਲਈ ਇਹ ਜਿਹੜਾ ਕਾਰਡ ਹੈ ਜਿਹੜਾ ਇਹ ਬਣਾਇਆ ਗਿਆ ਹੈ। ਜਿਹੜਾ ਵੀ ਲੋਕ ਇਸ ਨੂੰ ਬਣਵਾ ਲੈਂਦਾ ਹੈ ਅਤੇ ਉਸ ਨੂੰ ਸਰਕਾਰ ਜਦੋਂ ਵੀ ਇਹ ਵਿੱਤੀ ਸਹਾਇਤਾ ਦੇਣਾ ਚਾਹੁੰਦੀ ਹੈ ਤਾਂ ਉਸ ਟਾਈਮ ਇਹ ਸਹਾਇਤਾ ਦੇ ਸਕਦੀ ਹੈ। ਵਰਕਰਾਂ ਨੂੰ ਹਰ ਮਹੀਨੇ 1000 ਰੁਪਏ ਭੱਤਾ ਦਿੱਤਾ ਜਾਣਾ ਸੀ। ਇਹ ਜਲਦੀ ਹੀ ਸ਼ੁਰੂ ਹੋਣ ਜਾ ਰਿਹਾ ਹੈ ਅਤੇ ਕਰਮਚਾਰੀਆਂ ਦੇ ਖਾਤਿਆਂ ਦੇ ਵਿੱਚ 1000 ਰੁਪਏ ਟ੍ਰਾਂਸਫਰ ਕੀਤੇ ਜਾਣਗੇ। e shram card ਭੱਤਾ ਯੋਜਨਾ ਦੀ ਲਾਭਪਾਤਰੀ ਸੂਚੀ ਦੇ ਵਿੱਚ ਨਾਂ ਦੀ ਜਾਂਚ ਕਰਨ ਦੇ ਲਈ ਤੁਸੀਂ ਸਾਰੇ ਇਸ ਦੀ ਅਧਿਕਾਰਿਕ ਵੈਬਸਾਈਟ 'ਤੇ ਜਾ ਕੇ ਸੂਚੀ ਨੂੰ ਡਾਊਨਲੋਡ ਕਰ ਸਕਦੇ ਹੋ। ਜੇ ਤੁਸੀਂ ਦੇਖਣਾ ਹੈ ਕਿ ਤੁਹਾਡਾ ਨਾਮ ਆ ਜਿਹੜਾ e shram card ਦੀ ਵੈਬਸਾਈਟ 'ਤੇ ਹੈ ਜਾਂ ਨਹੀਂ, ਤੁਸੀਂ ਇਹਦੀ ਅਧਿਕਾਰਿਕ ਵੈਬਸਾਈਟ 'ਤੇ ਤੁਸੀਂ ਜਾ ਸਕਦੇ ਹੋ। ਇਸ ਦੀ ਗੱਲ ਕਰੀਏ e shram card ਭੱਤਾ ਸਕੀਮ ਹੈ ਕੀ, ਇਸ ਦੀ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜਾ ਭੱਤਾ ਹੈ ਇਹ ਹੈ ਕੀ ਹੈ ਅਤੇ ਕਿਸ ਨੂੰ ਮਿਲਦਾ ਹੈ। ਭਾਰਤ ਸਰਕਾਰ ਵੱਲੋਂ ਦੇਸ਼ ਵਿੱਚ ਰਹਿ ਰਹੇ ਅਸੰਗਠਿਤ ਖੇਤਰਾਂ ਅਤੇ ਮਜ਼ਦੂਰਾਂ ਨੂੰ ਵਿੱਤੀ ਸਹਾਇਤਾ ਦੇਣਾ ਅਤੇ ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਨਾ e shram card ਯੋਜਨਾ ਨੂੰ ਸ਼ੁਰੂ ਕੀਤੀ ਗਈ ਹੈ। ਇਸ ਦੇ ਲਈ ਕਿ ਉਹਨਾਂ ਨੂੰ ਮੌਕਾ ਦੇਣਾ ਅਤੇ ਉਹਨਾਂ ਨੂੰ ਵਿੱਤੀ ਸਹਾਇਤਾ, ਜਿਹੜੇ ਅਸੰਗਠਿਤ ਖੇਤਰ ਆ ਜਿਹੜੇ ਉਹਨਾਂ ਦੇ ਮਜ਼ਦੂਰ ਨੇ, ਠੀਕ ਹੈ ਜੀ, ਉਸ ਖੇਤਰ ਦੇ ਮਜ਼ਦੂਰ ਨੇ ਜਿਹੜੇ ਕਿ ਪੱਕਾ ਕੰਮ ਨਹੀਂ ਕਰਦੇ, ਉਹਨਾਂ ਨੂੰ ਵਿੱਤੀ ਸਹਾਇਤਾ ਦੇਣਾ ਅਤੇ ਉਹਨਾਂ ਨੂੰ ਰੁਜ਼ਗਾਰ ਦੇਣਾ ਇਹ ਸਕੀਮ ਦਾ ਮੁੱਖ ਇਹ ਟੀਚਾ ਹੈ। ਮਜ਼ਦੂਰਾਂ ਨੂੰ ਇਸ ਸਕੀਮ ਰਾਹੀਂ ਰਜਿਸਟਰ ਕਰਨਾ ਹੋਵੇਗਾ, ਜਿਸ ਤੋਂ ਬਾਅਦ ਉਹਨਾਂ ਨੂੰ 12 ਅੰਕਾਂ ਦੀ labour ਯੂਨੀਕ ID ਦਿੱਤੀ ਜਾਂਦੀ ਹੈ। ਯਾਨੀ ਕਿ ਜਿਵੇਂ ਆਧਾਰ ਕਾਰਡ ਦੇ ਵਿੱਚ 12 ਅੱਖਰ ਹੁੰਦੇ ਨੇ, ਇਸ ਕਾਰਡ ਦੇ ਵਿੱਚ ਵੀ ਤੁਹਾਡੇ 12 ਅੱਖਰ ਹੋਣਗੇ। ਤਾਂ ਦੋਸਤੋ, e shram card ਰਾਹੀਂ ਤੁਸੀਂ ਰਜਿਸਟਰ ਮਜ਼ਦੂਰ ਨੂੰ ਹਰ ਮਹੀਨੇ 1000 ਰੁਪਏ ਭੱਤਾ ਦਿੱਤਾ ਜਾਵੇਗਾ। ਨਾਲ ਹੀ ਉਹਨਾਂ ਨੂੰ ਸਾਲਾਂ ਬਾਅਦ ਪੈਨਸ਼ਨ ਦੇਣ ਦੀ ਸਹੂਲਤ ਵੀ ਦਿੱਤੀ ਗਈ ਹੈ। ਜਿਨ੍ਹਾਂ ਗਰਭਵਤੀ ਔਰਤਾਂ ਦਾ e shram card ਇਸ ਸਕੀਮ ਰਾਹੀਂ ਬਣਿਆ ਹੈ, ਉਹਨਾਂ ਨੂੰ ਜਣੇਪਾ ਸਹਾਇਤਾ ਵੀ ਪ੍ਰਦਾਨ ਕੀਤੀ ਜਾਵੇਗੀ। ਤਾਂ ਦੋਸਤੋ, ਜਿਨ੍ਹਾਂ ਔਰਤਾਂ ਦਾ ਬਣਿਆ ਪਿਆ ਇਹ ਕਾਰਡ ਤੇ ਉਹਨਾਂ ਨੂੰ ਜਿਵੇਂ ਉਹ ਜੋ ਪ੍ਰੈਗਨੈਂਟ ਹੋ ਜਾਂਦੀਆਂ ਅਤੇ ਉਸ ਵੇਲੇ ਦੋਸਤੋ ਉਹਨਾਂ ਨੂੰ ਜਿਹੜੀ ਹੈ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ, ਜਿਸ ਨੂੰ ਆਪਾਂ ਜਣੇਪਾ ਸਹਾਇਤਾ ਵੀ ਕਹਿ ਸਕਦੇ ਹਾਂ। ਤੁਹਾਨੂੰ e shram card ਸਕੀਮ ਦੇ ਲਈ ਔਨਲਾਈਨ ਮੋਡ ਰਾਹੀਂ ਅਰਜ਼ੀ ਦੇਣੀ ਪੈਂਦੀ ਹੈ, ਜਿਸ ਦੇ ਵਿੱਚ ਤੁਸੀਂ ਸੰਬੰਧਿਤ ਦਸਤਾਵੇਜ਼ਾਂ ਦੀ ਮਦਦ ਦੇ ਨਾਲ ਰਜਿਸਟਰ ਕਰਦੇ ਹੋ, ਜਿਸ ਤੋਂ ਬਾਅਦ ਤੁਹਾਨੂੰ ਕੇਂਦਰ ਸਰਕਾਰ ਦੁਆਰਾ ਇਸ ਸਕੀਮ ਦੇ ਰਾਹੀਂ ਉਪਲਬਧ ਹਰ ਕਿਸਮ ਦੇ ਲਾਭ ਪ੍ਰਦਾਨ ਕੀਤੇ ਜਾਂਦੇ ਹਨ। ਇਸ ਦੇ ਨਾਲ ਰਜਿਸਟਰ ਕਾਮਿਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਦਾਨ ਕੀਤੇ ਜਾਂਦੇ ਹਨ। ਇਹ ਯੋਜਨਾ ਦੇਸ਼ ਦੇ ਮਜ਼ਦੂਰਾਂ ਦੇ ਜੀਵਨ ਪੱਧਰ 'ਤੇ ਬਦਲਾਅ ਲਿਆਉਣ ਦੇ ਲਈ ਚਲਾਈ ਜਾ ਰਹੀ ਹੈ। ਤਾਂ ਹੁਣ ਦੇਖੀਏ ਦੋਸਤੋ ਆਪਾਂ e shram card ਗ੍ਰਾਮੀਣ ਸੂਚੀ। e shram card ਭੱਤੇ ਦੀ ਯੋਗਤਾ ਕੀ ਹੈ? ਜੇ ਤੁਸੀਂ ਭੱਤਾ ਲੈਣਾ ਤਾਂ ਯੋਗਤਾ ਕੀ ਕੀ ਹੋਣੀ ਚਾਹੀਦੀ ਹੈ ਜਦੋਂ ਤੁਹਾਡਾ e shram card ਬਣ ਗਿਆ? ਅਪਲਾਈ ਕਰਨ ਵਾਲੇ ਨਾਗਰਿਕ ਭਾਰਤ ਦੇ ਸਥਾਈ ਨਿਵਾਸੀ ਹੋਣੇ ਚਾਹੀਦੇ ਹਨ।
ਜਿਹੜੇ ਕਿ ਸਾਰੇ ਹੀ ਹੋਣਗੇ। ਕਾਮਿਆਂ ਦੀ ਉਮਰ ਹੈ ਜਿਹੜੀ ਉਹ 18 ਤੋਂ 60 ਸਾਲ ਦੀ ਹੋਣੀ ਚਾਹੀਦੀ ਹੈ। ਬਿਨੈਕਾਰ ਦੇ ਪਰਿਵਾਰ ਦਾ ਕੋਈ ਵੀ ਵਿਅਕਤੀ ਸਰਕਾਰੀ ਨੌਕਰੀ ਦੇ ਵਿੱਚ ਨਹੀਂ ਹੋਣਾ ਚਾਹੀਦਾ ਹੈ। ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਲੋਕਾਂ ਲਈ e shram card ਬਣਾਏ ਜਾਣਗੇ। ਬਿਨੈਕਾਰ ਦੇ ਪਰਿਵਾਰ ਦੀ ਸਾਲਾਨਾ ਆਮਦਨ 1.5 ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਇਹ ਕੁਝ ਕੰਡੀਸ਼ਨਾਂ ਨੇ ਜਿਨ੍ਹਾਂ ਨੇ 1000 ਰੁਪਏ ਜਿਨ੍ਹਾਂ ਨੂੰ ਮਿਲੇਗਾ, ਉਹਨਾਂ ਦੀ ਕੁਝ ਕੰਡੀਸ਼ਨਾਂ ਨੇ। ਇਹ ਤੁਸੀਂ ਦੁਬਾਰਾ ਵੀਡੀਓ ਵੀ ਰਿਵਰਸ ਕਰਕੇ ਦੇਖ ਸਕਦੇ ਹੋ ਜੇ ਤੁਹਾਨੂੰ ਸਮਝ ਨਹੀਂ ਆਈ। ਅਗਲਾ ਹੈ ਜੀ, e shram ਭੱਤਾ ਕਾਰਡ ਦੇ ਲਾਭ ਕੀ ਨੇ? e shram card ਯੋਜਨਾ ਭਾਰਤ ਸਰਕਾਰ ਦੁਆਰਾ ਚਲਾਈ ਜਾ ਰਹੀ ਹੈ। ਰਜਿਸਟਰ ਕਾਮਿਆਂ ਨੂੰ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ। e shram card ਧਾਰਕਾਂ ਨੂੰ ਹਰ ਮਹੀਨੇ 1000 ਰੁਪਏ ਭੱਤੇ ਦਿੱਤੇ ਜਾਣਗੇ। 60 ਸਾਲ ਦੇ ਕਾਮਿਆਂ ਨੂੰ ਪੈਨਸ਼ਨ ਦੀ ਸਹੂਲਤ ਵੀ ਦਿੱਤੀ ਜਾਵੇਗੀ ਅਤੇ ਗਰਭਵਤੀ ਔਰਤਾਂ ਨੂੰ ਜਣੇਪਾ ਸਹਾਇਤਾ ਵੀ ਦਿੱਤੀ ਜਾਵੇਗੀ। ਬੱਚਿਆਂ ਦੀ ਪੜ੍ਹਾਈ ਦੇ ਲਈ ਕੇਂਦਰ ਸਰਕਾਰ ਵੱਲੋਂ ਵਜ਼ੀਫਾ ਵੀ ਚਲਾਈ ਜਾਂਦੀ ਹੈ। e shram card ਇੱਕ ਮਹੱਤਵਪੂਰਨ ਦਸਤਾਵੇਜ਼ ਵਜੋਂ ਕੰਮ ਕਰਦਾ ਹੈ, ਜਿਹੜਾ ਕਿ ਟਾਈਮ ਟਾਈਮ 'ਤੇ ਸਰਕਾਰ ਜਦੋਂ ਵੀ ਪੈਸਾ ਦੇਣਾ ਚਾਹੁੰਦੀ ਹੈ, ਉਸ ਟਾਈਮ ਇਹ ਤੁਹਾਡੇ ਲਈ ਬਹੁਤ ਹੀ ਰਾਮਬਾਣ ਸਾਬਤ ਹੋਣ ਵਾਲਾ ਹੈ। ਸ਼ਰਮ ਕਾਰਡ ਇਹ ਬਣਾਉਣ ਦੇ ਲਈ ਦਸਤਾਵੇਜ਼ਾਂ ਦੇ ਕਿਹਨਾਂ ਦੀ ਲੋੜ ਪਏਗੀ? ਆਧਾਰ ਕਾਰਡ, ਬੈਂਕ ਪਾਸਬੁੱਕ, ਮੌਜੂਦਾ ਮੋਬਾਈਲ ਨੰਬਰ ਜਿਹੜਾ ਤੁਹਾਡੇ ਕੋਲ ਹੈ, ਆਮਦਨ ਸਰਟੀਫਿਕੇਟ, ਤੁਹਾਡੀ ਇਨਕਮ ਕਿੰਨੀ ਹੈ, ਜਾਤੀ ਸਰਟੀਫਿਕੇਟ, ਜਾਤੀ ਕੀ ਹੈ ਤੁਹਾਡੀ, ਅਤੇ ਪਤੇ ਦਾ ਸਬੂਤ ਜਿਹੜਾ ਕਿ ਤੁਹਾਡੇ ਆਧਾਰ ਕਾਰਡ ਦੇ ਨਾਲ ਮੈਚ ਹੋਏਗਾ, ਉਹੀ ਉਠਾ ਲਿਆ ਜਾਵੇਗਾ। ਅੱਗੇ ਗੱਲ ਕਰਦੇ ਹਾਂ e shram card ਭੱਤੇ ਦੀ ਭੁਗਤਾਨ ਸਥਿਤੀ ਦੀ ਜਾਂਚ ਕਿਵੇਂ ਕਰ ਸਕਦੇ। ਤੁਹਾਨੂੰ ਜਿਹੜਾ ਇਹ ਭੁਗਤਾਨ ਹੈ ਜਿਹੜਾ ਹੋ ਚੁੱਕਿਆ ਹੈ ਕਿ ਨਹੀਂ ਹੋ ਚੁੱਕਿਆ, ਸਾਰਾ ਕੁਛ ਕਿਵੇਂ ਪਤਾ ਕਰ ਸਕਦੇ ਹਾਂ ਆਪਾਂ। ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਨੂੰ e shram card ਦੀ ਵੈਬਸਾਈਟ 'ਤੇ ਜਾਣਾ ਹੋਵੇਗਾ। ਅੱਗੇ ਜੀ ਹੋਮ ਪੇਜ 'ਤੇ ਆਉਣ ਤੋਂ ਬਾਅਦ ਤੁਹਾਨੂੰ ਮੇਨਟੇਨੈਂਸ ਅਲਾਊਂਸ ਸਕੀਮ ਦੇ ਵਿਕਲਪ 'ਤੇ ਕਲਿੱਕ ਕਰਨਾ ਹੋਵੇਗਾ। ਹੁਣ ਤੁਹਾਡੇ ਸਾਹਮਣੇ ਇੱਕ ਨਵਾਂ ਪੇਜ ਖੁੱਲ੍ਹ ਕੇ ਆਵੇਗਾ, ਜਿਸ 'ਤੇ ਤੁਸੀਂ ਆਪਣਾ ਰਜਿਸਟਰ ਮੋਬਾਈਲ ਨੰਬਰ ਦਰਜ ਕਰੋਗੇ। ਤੁਸੀਂ ਹੁਣ ਗੈਟ OTP 'ਤੇ ਕਲਿੱਕ ਕਰਨਾ ਹੈ, ਤਾਂ ਉਸ ਤੋਂ ਬਾਅਦ ਦੋਸਤੋ ਜਿਹੜਾ ਤੁਹਾਡੇ ਕੋਲ OTP ਆ ਜਾਏਗਾ ਅਤੇ ਉਹ ਰਜਿਸਟਰ ਮੋਬਾਈਲ 'ਤੇ ਜਾਏਗਾ ਅਤੇ ਤੁਸੀਂ ਉਹ ਆਪਣਾ OTP ਉਰੇ ਵੈਰੀਫਿਕੇਸ਼ਨ ਦੇ ਲਈ ਬਟਨ ਦੱਬ ਦੇਣਾ ਹੈ, ਜਿਸ ਤੋਂ ਬਾਅਦ ਤੁਹਾਡੀ ਸਕਰੀਨ 'ਤੇ ਪੇਮੈਂਟ ਸਟੇਟਸ ਖੁੱਲ੍ਹ ਜਾਵੇਗਾ ਕਿ ਤੁਹਾਨੂੰ ਪੇਮੈਂਟ ਮਿਲੀ ਹੈ ਜਾਂ ਨਹੀਂ ਮਿਲੀ, ਇਸ ਬਾਰੇ ਤੁਹਾਨੂੰ ਸਭ ਕੁਛ ਪਤਾ ਲੱਗ ਜਾਵੇਗਾ। ਤਾਂ ਦੋਸਤੋ, ਵੱਡੀ ਹੀ ਖੁਸ਼ਖਬਰੀ ਆਈ ਹੈ ਕਿ ਸਰਕਾਰ ਹੁਣ ਹਜ਼ਾਰ ਹਜ਼ਾਰ ਰੁਪਈਆ ਦੇਣ ਜਾ ਰਹੀ ਹੈ। ਜਿਨ੍ਹਾਂ ਦੀ ਉਮਰ 18 ਤੋਂ 60 ਸਾਲ ਦੀ ਹੈ, ਉਹ ਬਣਾ ਸਕਦੇ ਨੇ ਇਹ, ਅਤੇ ਮਜ਼ਦੂਰ ਵਰਗ ਦੇ ਨਾਲ ਸੰਬੰਧਿਤ ਰੱਖਦੇ ਨੇ, ਉਹ ਲੋਕ ਬਣਾ ਸਕਦੇ ਨੇ। ਤੁਸੀਂ ਵੀਡੀਓ ਇੱਕ ਵਾਰ ਰਿਵਰਸ ਕਰਕੇ ਜ਼ਰੂਰ ਦੇਖ ਲੈਣ ਜੇ ਤੁਹਾਨੂੰ ਚੰਗੀ ਤਰ੍ਹਾਂ ਸਮਝ ਨਹੀਂ ਆਇਆ। ਠੀਕ ਹੈ ਜੀ, ਕਮੈਂਟ ਕਰ ਦਿਓ, ਅਸੀਂ ਦੁਬਾਰਾ ਤੋਂ ਵੀਡੀਓ ਸਮਝਾ ਦਾਂਗੇ ਕਿ ਕਿਹਨਾਂ ਕਿਹਨਾਂ ਲੋਕਾਂ ਦੇ ਬਣਨੇ ਨੇ। ਪਰ ਇਸ ਵੀਡੀਓ 'ਚ ਫੋਕਸ ਇਹ ਸੀ ਕਿ 1000 ਰੁਪਈਆ ਕਿਵੇਂ ਮਿਲਣਾ ਹੈ ਅਤੇ ਕਿਹਨਾਂ ਕਿਹਨਾਂ ਨੂੰ ਮਿਲਣਾ ਹੈ, ਇਹ ਅਸੀਂ ਦੱਸਿਆ ਹੋਇਆ। ਇਹ e shram card ਬਣਾਉਣਾ ਕਿਵੇਂ ਹੈ, ਕਿਵੇਂ ਅਪਲਾਈ ਕਰਨਾ ਹੈ, ਇਸ ਦੇ ਬਾਰੇ ਜੇ ਤੁਸੀਂ ਪੁੱਛਣਾ ਚਾਹੁੰਦੇ ਹੋ ਤੇ ਕਮੈਂਟ ਜ਼ਰੂਰ ਕਰ ਦੇਣਾ, ਅਸੀਂ ਤੁਹਾਨੂੰ ਇੱਕ ਵੀਡੀਓ ਰਾਹੀਂ ਇਹ ਵੀ ਸਾਰਾ ਕੁਝ ਦੱਸ ਦੇਵਾਂਗੇ। ਧੰਨਵਾਦ। ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ।